ਲੋਕਾਂ ਨੂੰ ਝੂਠੇ ਲਾਰੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਕਿਸਾਨਾਂ ਨੇ ਮੰਤਰੀ ਕੁਲਦੀਪ ਧਾਰੀਵਾਲ ਦੀ ਸਟੇਜ ਦੇ ਸਾਹਮਣੇ ਹੀ ਲਾ ਲਈ ਆਪਣੀ ਸਟੇਜ। ਅਜਨਾਲਾ ਦੇ DSP ਔਲਖ ਨਾਲ ਕਿਸਾਨਾਂ ਦੀ ਹੋ ਗਈ ਤਿੱਖੀ ਝੜਪ। ਕਿਸਾਨਾਂ ਨੇ ਸਟੇਜ ਲਗਾ ਕੇ ਸਰਕਾਰ ਵਿਰੁੱਧ ਕੱਢੀ ਆਪਣੀ ਭੜਾਸ। ਮੰਤਰੀ ਆਪਣਾ ਸਮਾਗਮ ਕਰਕੇ ਚਲਦੇ ਬਣੇ, ਨਹੀਂ ਕੀਤੀ ਕੋਈ ਗੱਲ ਕਿਸਾਨਾਂ ਦੇ ਨਾਲ। ਫਤਿਹਗੜ੍ਹ ਚੂੜੀਆਂ ਤੋਂ ਕੁਝ ਕਿਲੋਮੀਟਰ ਦੂਰੀ ਤੇ ਪਿੰਡ ਵਿਸ਼ੋਆ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਜਨਤਕ ਸਮਾਗਮ ਸੀ ਅਤੇ ਇਸ ਤੋਂ ਪਹਿਲਾਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਅਹੁਦੇਦਾਰ ਅਤੇ ਮੈਂਬਰ ਉਸ ਜਗ੍ਹਾ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਫਿਰ ਕਿਸਾਨਾਂ ਨੂੰ ਇਕੱਠਾ ਹੁੰਦਾ ਵੇਖ ਅਜਨਾਲਾ ਦੇ DSP Gurminder Singh Aulakh ਅਤੇ SHO Ajnala ਭਾਰੀ ਫੋਰਸ ਨਾਲ ਉੱਥੇ ਪਹੁੰਚ ਗਏ ਤੇ ਉਹਨਾਂ ਵੱਲੋਂ ਇਸ ਮੌਕੇ ਕਿਸਾਨ ਆਗੂ ਗੁਰਦਾਸ ਸਿੰਘ ਵਿਸ਼ੋਆ, ਜੋ ਕਿ ਗੁਰੂ ਕਾ ਬਾਗ ਜ਼ੋਨ ਦੇ ਸਕੱਤਰ ਹਨ, ਉਹਨਾਂ ਦੇ ਨਾਲ ਗੁਰਦੇਵ ਸਿੰਘ ਗੱਗੋਮਾਹਲ, ਸੁਖਜਿੰਦਰ ਸਿੰਘ ਹਰੜ ਅਤੇ ਉਹਨਾਂ ਦੇ ਸਾਥੀਆਂ ਨੂੰ ਅੱਗੇ ਜਾਣ ਤੋਂ ਜਦ DSP ਨੇ ਰੋਕਿਆ ਤਾਂ ਕਿਸਾਨ ਅਤੇ DSP ਦੀ ਆਪਸ 'ਚ ਝੜਪ ਹੋ ਗਈ ਤੇ ਕਿਸਾਨਾਂ ਨੇ ਕੁਲਦੀਪ ਸਿੰਘ ਮੰਤਰੀ ਧਾਰੀਵਾਲ ਦੇ ਸਾਹਮਣੇ ਹੀ ਆਪਣੀ ਸਟੇਜ ਲਾ ਲਈ ਅਤੇ ਇਸ ਮੌਕੇ ਉਹਨਾਂ ਵੱਲੋਂ ਰੱਜ ਕੇ ਆਪਣੀ ਆਮ ਆਦਮੀ ਪਾਰਟੀ ਖਿਲਾਫ ਭੜਾਸ ਕੱਢੀ ਅਤੇ ਸਮਾਗਮ ਦੀ ਸਮਾਪਤੀ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਬਿਨਾਂ ਕਿਸਾਨਾਂ ਦੇ ਸਵਾਲ ਜਵਾਬ ਕੀਤਿਆਂ ਹੀ ਉੱਥੋਂ ਚਲੇ ਗਏ।
ਸਿੱਖਿਆ ਕ੍ਰਾਂਤੀ ਦੇ ਨਾਂ ਤੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰ ਕਰਦੀਆਂ ਕੀ? ਵਾਲੀਆਂ ਸਰਕਾਰਾਂ ਮੁਰਦਾਬਾਦ।
ਮਾਵਾਂ ਭੈਣਾਂ ਦੀ ਬੇਪਤੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਇਹ ਜਦੋਂ ਪੁਟਾਈ ਹੋ ਰਹੀ ਆ ਤੇ ਉੱਥੇ 18 ਪਿੰਡ ਆ ਜਿਹੜੇ, ਜੇ ਆਉਣ ਵਾਲੇ ਸਮੇਂ ਦੇ ਵਿੱਚ ਆ ਪਾਣੀ ਆਉਂਦੇ ਆ ਅਗਲੇ ਸਾਉਣ ਭਾਦਰੋਂ ਦੇ ਵਿੱਚ, ਤੇ 18 ਪਿੰਡਾਂ ਨੂੰ ਖਤਰਾ ਵਾ। ਉੱਥੇ ਮੇਰੇ ਵੀਰੋ, ਉਹ 18 ਪਿੰਡਾਂ ਨੂੰ ਖਤਰਾ ਵਾ ਤੇ ਉਹ ਜੋ ਆਣ ਕੇ ਉਹਨਾਂ ਨੂੰ ਆਉਂਦੇ ਨੇ, ਉਹ ਲਾਠੀ ਚਾਰਜ ਕਰਾਉਂਦਾ। ਇਹ ਆ ਸਰਕਾਰੀ ਆ ਸਾਡੇ ਦੇ ਨਾਲ ਕਾਰਗੁਜ਼ਾਰੀ। ਸੋ ਸਾਡੇ ਨਾਲ ਗੱਲ ਕਰਨ ਬਾਅਦ ਨੂੰ ਕੋਈ ਤਿਆਰ ਨਹੀਂ ਕਿ ਅਸੀਂ ਕਿਸ ਦੁੱਖ ਵਾਸਤੇ ਆਏ ਆ। ਸੋ ਅਸੀਂ ਆਪਣੇ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਤਿਆਰ ਬਰ ਤਿਆਰ ਹੋ। ਆਪਾਂ ਵੀ ਵੇਖੀਏ ਵੀ ਇਹ ਬੂਹੇ ਆਇਆ ਤੇ ਆ ਫਿਰ ਉਹ ਬੂਹਾ ਮੱਲ ਲੈਂਦੇ ਆ। ਐਦਾਂ ਤੇ ਗੱਲ ਬਣਨੀ ਨਹੀਂ।
ਨਹੀਂ ਬੰਦੇ ਆ।
ਹੁਣ ਤੁਸੀਂ ਇਹ ਦੱਸ ਦਿਓ ਵੀ ਝੰਡੇਰ ਥਾਣੇ ਤੇ ਕਿੰਨੇ ਆਏ ਆ? ਤੁਸੀਂ ਦੱਸ ਦਿਓ ਝੰਡੇਰ ਥਾਣੇ ਤੋਂ ਕਿੰਨੇ ਆਏ? ਮੈਨੂੰ ਤਾਂ ਇਹ ਨਹੀਂ ਪਤਾ। ਨਹੀਂ, ਇਹ ਨਹੀਂ, ਤੁਸੀਂ ਆਂਹਦੇ ਵੀ ਫੇਰ ਕਹਿੰਦੇ ਜਿਹੜੀ ਮੇਰੀ ਟੀਮ ਹੈ, ਜਿਹਦੇ 'ਚ ਮੈਂ ਵਰਕ ਕਰਦਾ ਨਾ, ਸਾਰੇ ਆਉਣਾ। ਜਿੰਨੇ ਸਾਰੇ ਡਿਪਟੀ ਸਾਹਿਬ ਆ, ਉਹ ਸਾਰੇ ਥਾਣੇ ਆਉਣਗੇ ਨਾ।
ਨਹੀਂ ਕਿ ਸਾਡਾ ਜਮਹੂਰੀ ਹੱਕ ਤੇ ਕੋਈ ਨਹੀਂ ਨਾ ਹੈਗਾ। ਸਾਨੂੰ ਦਬਾਇਆ ਜਾ ਰਿਹਾ ਵੀ ਤੁਸੀਂ ਨਹੀਂ ਹੋਣਾ। ਨਹੀਂ, ਨਹੀਂ, ਗੱਲ ਆ।
ਆਹ ਜਿਹੜਾ ਇਹ ਖਲੋਣ ਕੇ ਗਲਤ ਗੱਲ ਆ। ਜਿਹੜਾ
ਸਾਡੇ ਹੱਕਾਂ ਦਾ ਡਾਕਾ।
ਹਾਂ ਤੇ ਹੱਕ ਹੈ, ਆਪਾਂ ਕਿਤੇ ਕਿਸੇ ਦੇ ਥਾਂ ਤੇ ਖਲੋ ਕੇ ਜਾ ਕੇ ਕਹਿ ਦਾਂਗੇ ਇੱਥੇ ਸਾਡਾ ਹੱਕ ਨਹੀਂ ਯਾਰ, ਕੋਈ ਨਹੀਂ, ਇਹ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ।
ਇਹ ਥਾਂ ਕਿਹਦਾ ਹੈ? ਸਰਕਾਰੀ ਸਾਰਾ।
ਨਿੱਜੀ ਆ
ਆਪਾਂ ਹੁਣ ਵਾਲੀ ਗੱਲ ਕਰੀਏ ਜਿਹੜੀ
ਨਾਲ ਹੀ ਬੋਲ ਕੇ ਪ੍ਰਸ਼ਾਸਨ।
ਹੁਣ ਇਹਨੇ ਬਣਾਇਆ ਕੀ ਹੈ ਜਿਹੜਾ ਗੱਲ ਤੇ?
ਅਸੀਂ ਵੇਖੋ, ਇੰਨੀ ਸਾਡੀ ਸੰਗਤ ਆਈ ਆ।
ਇੱਕ ਨਵੀਂ ਗੱਲ ਲੱਗੀ।
ਤੇ ਅਸੀਂ ਹੁਣ ਸਵਾਲਾਂ ਦੇ ਜਵਾਬ ਨਹੀਂ ਲਾ ਕੇ। ਕਿਹੜੀ ਗੱਲ?
ਤੁਹਾਡੇ ਸਵਾਲ ਪਰ ਇੱਕ ਸਮਾਂ ਜੇ ਨਾ ਮਿਲਣ ਤਾਂ ਫਿਰ ਆਪ ਹੀ ਨਾਲ ਗੱਲ ਕਰਾਂਗੇ।
ਚਲੋ ਵੀ ਹੁਣ ਇਹ ਜੇ ਪਿੰਡ ਵਿਛੋਆ ਚ ਧਾਰੀਵਾਲ ਸਾਹਿਬ ਨੇ ਆਉਣਾ ਤੇ ਅੱਜ ਪੂਰੀ ਫੁੱਲ ਫੋਰਸ ਲੱਗੀ ਹੈ ਤੇ ਨਾਲ ਹੀ ਇਹ ਕਹਿ ਰਿਹਾ ਵੀ ਤੁਹਾਡਾ ਸਪੀਕਰ ਨਹੀਂ ਚੱਲਣ ਦੇਣਾ ਜੀ। ਇਹ ਆਂਹਦੇ ਤੁਹਾਡਾ ਅਧਿਕਾਰ ਨਹੀਂ ਸਪੀਕਰ ਲਾਉਣਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਵਿਛੋਏ ਪਹੁੰਚੋ। ਆਪ ਧਾਰੀਵਾਲ ਸਾਹਿਬ ਨੇ ਨਾ ਗਾਣਿਆਂ ਤੇ ਕਰਨ ਡਏ ਨੇ, ਅਸੀਂ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਐਰਕਾ ਸਕੂਲ ਐਮੀਨੈਂਸ ਦੇ ਕਿੰਨੇ ਬੱਚੇ ਫਸਟ ਆਏ ਨੇ ਐਰਕਾ, ਉਹਦੀ ਵੀ ਡਿਟੇਲ ਦੇ ਦੇਣ। ਅੱਜ ਇੱਥੇ ਇਹਨਾਂ ਪ੍ਰੋਗਰਾਮ ਕਰਨਾ ਵੀ ਸਕੂਲ ਐਮੀਨੈਂਸ ਦੀ ਜਿਹੜੀ ਪੜ੍ਹਾਈ ਕਰਾ ਰਹੇ ਸੀ, ਉਹ ਚ ਪੰਜਾਬ ਚੋਂ ਕਿੰਨੇ ਬੱਚੇ ਫਸਟ ਆਏ ਨੇ। ਇਹ ਨਾ ਕਰਨ ਕਿ ਇਕੱਲੀ ਸਿੱਲ ਲਾ ਕੇ ਆਖਣ ਵੀ ਸਿੱਖਿਆ ਕ੍ਰਾਂਤੀ ਆ। ਜਿਹੜੇ ਟੀਚਰਾਂ ਨੂੰ ਕੁੱਟ ਰਹੇ ਆ, ਉਹ ਵੀ ਸਿੱਖਿਆ ਕ੍ਰਾਂਤੀ ਬਾਰੇ ਦੱਸਣ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਗੱਲ ਨਹੀਂ ਕਰਾ ਸਕਦੇ ਤੇ ਘੱਟ ਤੋਂ ਘੱਟ ਸਾਨੂੰ ਸਾਡਾ ਆਪਣਾ ਪ੍ਰੋਗਰਾਮ ਕਰਨ ਦਿਓ, ਇਹ ਬੇਨਤੀ ਆ।
ਕੱਲ ਰਿਜ਼ਲਟ ਆਇਆ, ਉਹਦੇ ਚ ਸਿਰਫ ਦੋ ਮੈਰਿਟ ਚ ਬੱਚੇ ਆਏ ਆ ਸਕੂਲ ਐਮੀਨੈਂਸ ਦੇ ਪੂਰੇ ਪੰਜਾਬ ਚੋਂ, ਬਾਕੀ ਫੇਲ ਨੇ। ਤੇ ਸਿੱਖਿਆ ਕ੍ਰਾਂਤੀ ਦੇ ਇਹ ਅੱਜ ਦੱਸਣਗੇ, ਇੱਥੇ ਅੰਕੜੇ ਪੁੱਛ ਲਿਓ ਮੇਰੇ ਵੀਰ ਜਿਹੜੇ ਅੱਗੇ ਬਹਿਣਗੇ ਵੀ ਕਿੰਨੇ ਬੱਚੇ ਜਿਹੜੇ ਆ ਉਹ ਮੈਰਿਟ ਲਿਸਟ ਦੇ ਵਿੱਚ ਨੇ, ਪੰਜਾਬ ਬੋਰਡ ਦਾ ਜਿਹੜਾ 12ਵੀਂ ਦਾ ਤੇ 10ਵੀਂ ਦਾ ਆਇਆ ਰਿਜ਼ਲਟ। ਤੇ ਨਹੀਂ ਤੇ ਸਾਡੇ ਕੋਲ ਅੰਕੜੇ ਪੁੱਛ ਲਿਓ, ਅਸੀਂ ਦੱਸ ਦਿਆਂਗੇ ਤੁਹਾਨੂੰ ਕਿੰਨੇ ਆਏ ਨੇ ਫਸਟ, ਕਿੰਨੇ ਸੈਕੰਡ। ਤੇ ਸਾਨੂੰ ਆਂਹਦੇ ਵੀ ਤੁਹਾਡਾ ਪ੍ਰੋਗਰਾਮ ਨਹੀਂ ਕਰਨ ਦੇਣਾ। ਸਪੀਕਰ ਤੇ ਜਿਹੜਾ ਵਾ ਉਹ
ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲ ਰਹੀ ਔਰ ਬਹੁਤ ਵੱਡਾ ਰਿਸਪਾਂਸ ਹੈ। ਤੁਸੀਂ ਦੇਖਿਆ ਕਿੰਨੀਆਂ ਮਾਵਾਂ ਭੈਣਾਂ ਸਾਡੀਆਂ, ਸਾਰੇ ਬਜ਼ੁਰਗ, ਨੌਜਵਾਨ ਸਾਰੇ ਆਏ ਆ। ਤੇ ਇਹ ਜਿਹੜੀ ਲਗਾਤਾਰ ਆਪਾਂ ਰੋਜ਼ ਤਿੰਨ ਪਿੰਡ ਜਿਹੜੇ ਕੱਢਦੇ ਆ, ਕੱਲ ਤੋਂ ਅਸੀਂ ਚਾਰ ਪਿੰਡ ਕਰਿਆ ਕਰਾਂਗੇ। ਅਸੀਂ ਤਿੰਨ ਪਿੰਡ ਜੋ ਉੱਤੋਂ ਸਾਡਾ ਫੈਸਲਾ ਪਾਰਟੀ ਦਾ, ਸਾਡੇ ਸੀਐਮ ਸਾਹਿਬ ਦਾ, ਤੇ ਅਸੀਂ ਲਗਾਤਾਰ ਇਹ ਕੀਤਾ ਕਿ 13,000 ਪਿੰਡਾਂ ਦੇ ਵਿੱਚ ਜਿਹੜਾ ਅਸੀਂ ਜਾਣਾ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਮਾਂਡ ਕਰ ਰਹੇ ਜੀ, ਮਾਨ ਸਾਹਿਬ ਲੱਗੇ ਆ, ਸਭ ਮੰਤਰੀ ਐਮਐਲਏ ਆਪੋ ਆਪਣੇ ਹਲਕੇ ਦੇ ਵਿੱਚ ਲੱਗੇ ਆ। ਸਾਨੂੰ ਅਜਨਾਲੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਔਰ ਮੈਂ ਬਹੁਤ ਦੱਸਣਾ ਚਾਹੁੰਦਾ ਕਿ ਮੈਨੂੰ ਪਤਾ ਲੱਗਾ ਸੀਗਾ ਕਿ ਅਜਨਾਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸੇ ਬੰਦੇ ਨੇ ਕਿਸੇ ਦੀ ਸ਼ਰਾਬ ਵਾਲੇ ਦੀ, ਕਿਸੇ ਦੂਜੇ ਨਸ਼ੇ ਵਾਲੇ ਦੀ ਕੋਈ ਬੇਲ ਕਰਾਉਣ ਨਹੀਂ ਗਿਆ ਕਿਸੇ ਬੰਦੇ ਨੇ, ਉਹਦਾ ਅਸਰ ਹੋ ਰਿਹਾ ਲੋਕਾਂ ਦੇ ਉੱਤੇ। ਅਸੀਂ ਜਦੋਂ ਲੋਕਾਂ ਨੂੰ ਕਹਿੰਦੇ ਹਾਂ ਕਿ ਬੇਲਾਂ ਨਾ ਕਰਾਓ, ਜ਼ਮਾਨਤਾਂ ਨਾ ਕਰਾਓ, ਤੇ ਇਹ ਚੀਜ਼ ਦਾ ਅਸਰ ਹੋ ਰਿਹਾ। ਜੇ ਬੰਦਿਆਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਘਰ ਢੱਠਣਗੇ, ਉਹ ਜੇਲ੍ਹਾਂ 'ਚ ਜਾਣਗੇ, ਤੇ ਲਾਜ਼ਮੀ ਨਸ਼ਾ ਜਿਹੜਾ ਖਤਮ ਹੋ ਜਾਊਗਾ। ਅਸੀਂ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ ਜਾਂਦਾ।
ਮੰਤਰੀ ਸਾਹਿਬ, ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਐਡੀ ਵੱਡੀ ਗਿਣਤੀ 'ਚ
ਮਹਿਲਾਵਾਂ ਵੱਡੀ ਗਿਣਤੀ ਜਾ ਰਹੀਆਂ।
ਤੁਸੀਂ ਦੇਖੋ ਕਿੰਨੀ ਗਰਮੀ ਹੈ ਅੱਜ। ਅੱਜ ਨਾਲ ਕੋਈ ਫਰਕ ਪਿਆ? ਦੇਖੋ ਗਰਮੀ, ਕਿੰਨੀਆਂ ਵਿਚਾਰੀਆਂ ਖੜੀਆਂ ਨੇ। ਇੰਨਾ ਵੱਡਾ ਤੇ ਇੰਨਾ ਵਧੀਆ ਇਕੱਠ ਅਗਲੇ ਪਿੰਡ 'ਚ ਵੀ ਵੇਖਿਓ ਤੁਸੀਂ, ਸਾਰੇ ਪਿੰਡਾਂ 'ਚ ਵੀ। ਕੱਲ ਵੀ ਬੜਾ ਸੀ, ਪਰਸੋਂ ਬੜਾ, ਰੋਜ਼ ਹੀ ਬੜਾ ਹੁੰਦਾ।
ਰੈਲੀ ਦਾ ਰੂਪ
ਰੈਲੀ ਦਾ ਰੂਪ ਧਾਰ ਦਿੰਦੇ ਆ ਵਿਚਾਰੀਆਂ, ਕਿਉਂਕਿ ਦੇਖੋ ਜਿਹੜੀ ਮਹਿਲਾ, ਜਿਹੜੀ ਪਤਨੀ ਦਾ ਪਤੀ ਨਸ਼ੇ ਤੇ ਲੱਗ ਗਿਆ ਵਿਚਾਰੀ, ਉਹ ਵੀ ਦੁਖੀ। ਜਿਸ ਮਾਂ ਦਾ ਪੁੱਤ ਲੱਗ ਗਿਆ ਨਸ਼ੇ ਤੇ, ਉਹ ਵੀ ਦੁਖੀ। ਜਿਹਦਾ ਕੋਈ ਭਤੀਜਾ ਲੱਗ ਗਿਆ, ਰਿਸ਼ਤੇਦਾਰ ਲੱਗ ਗਿਆ, ਉਹ ਵੀ ਦੁਖੀ। ਇਸ ਕਰਕੇ ਇਹ ਸਾਡਾ ਦੁੱਖ ਵਟਾਉਂਦੀਆਂ ਵਿਚਾਰੀਆਂ, ਇਹ ਸਾਨੂੰ ਜਨਮ ਦਿੰਦੀਆਂ, ਇਹਨਾਂ ਨੂੰ ਵਿਚਾਰੀਆਂ ਨੂੰ ਸਾਡਾ ਪੁੱਤਾਂ ਦਾ ਦੁੱਖ ਜਿਹੜਾ ਝੱਲਣਾ ਪੈਂਦਾ, ਇਹ ਤਾਂ ਵਿਚਾਰੀਆਂ ਆਈਆਂ।
ਮੰਤਰੀ ਸਾਹਿਬ, ਕਿਸੇ ਔਰਤਾਂ ਨਾਲ ਗੱਲ ਹੋਈ ਤੁਹਾਡੀ ਪਰਸਨਲੀ, ਉਹ ਖੁਸ਼ ਹੋਣੇ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ, ਬਹੁਤ ਬਹੁਤ ਰੋਜ਼ ਹੁੰਦੀ, ਬੜੀ ਵਧੀਆ ਲੋਕਾਂ ਦਾ ਰਿਸਪੌਂਸ ਆ, ਖੁਸ਼ ਨੇ। ਹਰ ਔਰਤ ਤੇ ਕਹਿੰਦੀ ਨਸ਼ਾ ਕੱਢੋ। ਇਹਨਾਂ ਨੂੰ ਪੁੱਛੋ, ਇਹ ਚਾਹੁੰਦੀਆਂ ਨਹੀਂ? ਚਾਹੁੰਦੀਆਂ ਕਿ ਨਹੀਂ ਚਾਹੁੰਦੀਆਂ ਵੀ ਨਸ਼ਾ? ਇਹਨਾਂ ਨੂੰ ਪੁੱਛੋ ਵਿਚਾਰੀਆਂ ਨੂੰ, ਇਹ ਤਾਂ ਕਹਿੰਦੇ ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਲੰਘੇ ਨਾ ਇੱਥੇ। ਮਾਵਾਂ ਭੈਣਾਂ ਤੇ ਚਾਹੁੰਦੀਆਂ ਵਿਚਾਰੀਆਂ, ਤੇ ਕੋਈ ਨਹੀਂ, ਖਤਮ ਹੋ ਜੂ।